ਇਸ ਵੀਡੀਓ 'ਚ ਮੈਂ ਤੁਹਾਨੂੰ ਸਿੱਧੂ ਮੂਸੇਵਾਲਾ ਬਾਈ ਦੀ team ਦਾ ਇੱਕ number ਦੇਣ ਜਾ ਰਿਹਾ। ਤੁਸੀਂ ਇਹ ਸੋਚ ਕੇ ਚੱਲੋ ਕਿ ਇਹ ਵਾਲਾ number ਸਿੱਧੂ ਮੂਸੇਵਾਲਾ ਬਾਈ ਦੇ ਪਰਿਵਾਰ ਦਾ ਹੀ ਹੈ। ਪਹਿਲਾਂ ਮੈਂ ਇਹ ਦੱਸ ਦਿੰਦਾ ਕਿ ਸਿੱਧੂ ਬਾਈ ਦੀ team ਦੇ ਵੱਲੋਂ ਇਹ number ਕਿਉਂ ਦਿੱਤਾ ਗਿਆ। ਦੇਖੋ, ਹੁਣ ਤੱਕ ਕਾਫੀ ਵੀਡੀਓ ਸੋਸ਼ਲ ਮੀਡੀਆ ਤੇ ਆਈਆਂ ਜਿਹਦੇ ਵਿੱਚ ਸਿੱਧੂ ਮੂਸੇਵਾਲਾ ਬਾਈ ਨੂੰ ਟਰੋਲ ਕੀਤਾ ਗਿਆ ਤੇ ਹੁਣ ਲੋਕਾਂ ਨੇ ਪਿੱਛੇ ਜੇ ਕਿੰਨਾ ਵੱਡਾ ਮੁੱਦਾ ਬਣਾ ਲਿਆ ਸੀ ਸਿੱਧੂ ਬਾਈ ਦੀ ਮਾਤਾ ਜੀ ਨੂੰ ਲੈ ਕੇ। ਫਿਰ ਜਦੋਂ ਸਿੱਧੂ ਬਾਈ ਦੀ ਡੈਥ ਹੋਈ ਸੀ, ਜਿਨ੍ਹਾਂ ਨਾਲ ਸਿੱਧੂ ਬਾਈ ਦੀ ਮੈਰਿਜ ਹੋਣ ਵਾਲੀ ਸੀ, ਉਹਨਾਂ ਨੂੰ ਲੈ ਕੇ ਕਿੰਨਾ ਵੱਡਾ ਮੁੱਦਾ ਬਣਾ ਲਿਆ ਸੀ ਲੋਕਾਂ ਨੇ। ਹੁਣ ਜੇਕਰ ਤੁਸੀਂ ਸੱਚੀਓ ਸਿੱਧੂ ਬਾਈ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਇਹ ਕਰਨਾ ਹੈ ਕਿ ਤੁਸੀਂ ਧਿਆਨ ਰੱਖਣਾ ਹੈ ਕਿੱਦਾਂ ਦੀਆਂ videos ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਜੇਕਰ ਤੁਹਾਨੂੰ ਕਿਤੇ ਵੀ ਸਿੱਧੂ ਬਾਈ ਦੀ ਫੈਮਿਲੀ ਨੂੰ ਜਾਂ ਸਿੱਧੂ ਬਾਈ ਨੂੰ ਟਰੋਲ ਕਰਦੇ ਹੋਏ ਕੋਈ ਵੀਡੀਓ ਦਿਖੇ ਜਾਂ ਕੋਈ ਇਦਾਂ ਦੀ ਵੀਡੀਓ ਤੁਹਾਡੇ ਸਾਹਮਣੇ ਆਵੇ ਜਿਹਦੇ ਵਿੱਚ ਬਿਨਾਂ ਹੀ ਗੱਲ ਤੋਂ ਸਿੱਧੂ ਬਾਈ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਜਾਂ ਸਿੱਧੂ ਬਾਈ ਦੀ ਪਰਿਵਾਰ ਦੀ ਕੋਈ ਪ੍ਰਾਈਵੇਸੀ leak ਕੀਤੀ ਜਾ ਰਹੀ ਹੈ ਜਾਂ ਫਿਰ ਸਿਰਫ ਵਿਊਜ਼ ਦੇ ਚੱਕਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਗਲਤ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਜਾ ਰਹੀ ਹੈ ਜਿਹਦੇ ਵਿੱਚ ਸਿੱਧੂ ਬਾਈ ਤੇ ਉਹਨਾਂ ਦੇ ਪਰਿਵਾਰ ਦੀ ਗੱਲ ਹੋ ਰਹੀ ਹੈ, ਤੁਸੀਂ ਸਿੰਪਲ ਸਟੈਪ ਇਹ ਲੈਣਾ ਹੈ ਕਿ ਤੁਸੀਂ ਇਸ number ਤੇ WhatsApp ਕਰਨੀ ਹੈ ਉਹ ਵੀਡੀਓ ਦੀ ਲਿੰਕ ਜਾਂ ਫਿਰ ਸਕਰੀਨਸ਼ਾਟ ਲੈ ਕੇ ਇਸ number ਤੇ WhatsApp ਕਰ ਦੇਣਾ ਹੈ। ਤੇ ਸਿੱਧੂ ਬਾਈ ਦੀ team ਦੇ ਵੱਲੋਂ ਇਹ ਕਿਹਾ ਗਿਆ ਕਿ ਦਸ ਮਿੰਟ ਦੇ ਵਿੱਚ ਵਿੱਚ ਉਹ ਵਾਲੀ ਵੀਡੀਓ ਹਟਾ ਦਿੱਤੀ ਜਾਊਗੀ। ਪਰ ਮੈਂ ਵੀ ਬਾਈ ਦੀ team ਨੂੰ ਇਹ ਰਿਕੁਐਸਟ ਕਰਨਾ ਚਾਹੂੰਗਾ ਕਿ ਕਿਸੇ ਦਾ ਪੇਜ ਉਡਾਉਣ ਦਾ ਕੋਈ ਫਾਇਦਾ ਨਹੀਂ, ਜੇ ਤੁਸੀਂ ਪੋਸਟ ਰਿਮੂਵ ਕਰ ਸਕਦੇ ਹੋ ਤਾਂ ਉਹ ਜ਼ਰੂਰ ਕਰ ਦਿਓ। ਪਰ ਹਾਂ, ਜੇਕਰ ਉਸ ਪਲੇਟਫਾਰਮ ਤੇ ਪੂਰਾ ਕੰਟੈਂਟ ਹੀ ਗਲਤ ਪੋਸਟ ਕੀਤਾ ਗਿਆ ਫਿਰ ਤਾਂ ਪੇਜ ਉਡਾਉਣ ਦਾ ਫਾਇਦਾ ਵੀ ਹੈ। ਸਾਰੇ ਮੀਮ ਪੇਜਾਂ ਵਾਲਿਆਂ ਨੂੰ ਜਾਂ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਜੋ ਵੀ ਕੰਮ ਕਰਦੇ ਨੇ, ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰਨਾ ਚਾਹੂੰਗਾ ਕਿ ਤੁਸੀਂ ਇਦਾਂ ਦੀ ਗਲਤ ਪੋਸਟ ਕੋਈ ਵੀ ਨਾ ਪੋਸਟ ਕਰੋ, ਕਿਉਂਕਿ ਮੈਨੂੰ ਲੱਗਦਾ ਕਿ ਇਹ ਬਹੁਤ ਵੱਡਾ ਸਟੈਪ ਲਿਆ ਗਿਆ ਸਿੱਧੂ ਬਾਈ ਦੀ team ਦੇ ਵੱਲੋਂ ਇਹ number ਜਾਰੀ ਕਰਕੇ। ਇਹ ਜਿਹੜਾ number ਤੁਹਾਨੂੰ ਸਕਰੀਨ ਤੇ ਸ਼ੋਅ ਹੋ ਰਿਹਾ, ਇਹ ਤੁਸੀਂ number ਸੇਵ ਕਰਕੇ ਰੱਖ ਲਓ। ਜੇਕਰ ਤੁਹਾਨੂੰ ਕਿਤੇ ਵੀ ਲੱਗਦਾ ਕਿ ਸਿੱਧੂ ਬਾਈ ਦੇ ਬਾਰੇ ਗਲਤ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ, ਤੁਸੀਂ ਉਸ ਵੀਡੀਓ ਦਾ ਜਾਂ ਫੋਟੋ ਦਾ ਸਕਰੀਨਸ਼ਾਟ ਲੈ ਕੇ ਜਾਂ ਲਿੰਕ ਭੇਜ ਸਕਦੇ ਹੋ ਇਸ WhatsApp ਤੇ। ਬਾਕੀ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤੇ ਜਾਂਦੇ ਜਾਂਦੇ ਤੁਸੀਂ hashtag justice for Sidhu Moosewala ਜ਼ਰੂਰ ਲਿਖ ਕੇ ਜਾਇਓ।